ਹਾਂਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਮੌਸਮ ਨੂੰ ਲੈ ਕੇ। ਲਗਾਤਾਰ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਰਾਜਸਥਾਨ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਮੀਂਹ ਨੇ ਜਿੱਥੇ ਭਾਰੀ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਖੌਫਨਾਕ ਮੰਜ਼ਰ ਹੁਣ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਹਦੇ ਚੱਲਦੇ ਸੜਕਾਂ ਪਾਣੀ ਹੀ ਪਾਣੀ ਹੋ ਗਏ ਨੇ। ਜਲੰਧਰ ਦੀ ਗੱਲ ਕੀਤੀ ਜਾਵੇ, ਸੰਗਰੂਰ ਦੀ ਗੱਲ ਕੀਤੀ ਜਾਵੇ, ਰੂਪਨਗਰ ਦੀ ਗੱਲ ਕੀਤੀ ਜਾਵੇ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਦੋ ਦਿਨਾਂ ਤੋਂ ਪੈ ਰਹੇ ਮੀਂਹ ਦੇ ਕਰਕੇ ਚਾਰੇ ਪਾਸੇ ਪਾਣੀ ਖੜ ਚੁੱਕਿਆ ਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੋਂ ਤੱਕ ਕਿ ਪਾਣੀ ਗੋਡੇ-ਗੋਡੇ ਸੰਗਰੂਰ ਤੇ ਧੂਰੀ ਦੇ ਵਿੱਚ ਖੜ ਚੁੱਕਿਆ, ਜਿਸ ਕਰਕੇ ਵਾਹਨ ਵੀ ਪਾਣੀ ਦੇ ਵਿੱਚ ਬੰਦ ਹੋ ਰਹੇ ਨੇ ਤੇ ਧੱਕੇ ਮਾਰ ਕੇ ਗੱਡੀਆਂ ਨੂੰ ਬਾਹਰ ਕੱਢਦੇ ਹੋਏ ਲੋਕ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਦਾਖਲ ਨਾ ਹੋਵੇ ਤਾਂ ਦੇਹਲੀਆਂ ਦੇ ਬਾਹਰ ਉਹਨਾਂ ਦੇ ਵੱਲੋਂ ਨਾਕੇ ਲਗਾ ਕੇ ਪਾਣੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਹੜ੍ਹ ਵਰਗੇ ਜਿਹੜੇ ਹਾਲਾਤ ਨੇ ਉਹ ਬਣਦੇ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਪੈਣ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕਰ ਦਿੱਤੀ ਗਈ ਹੈ। ਦੂਜੇ ਪਾਸੇ ਅਸੀਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ, ਉਸ ਤੋਂ ਬਾਅਦ ਲੋਕ ਕਿੰਨੇ ਕੁ ਪਰੇਸ਼ਾਨ ਨੇ, ਲਗਾਤਾਰ ਜੋ ਪਾਣੀ ਸੜਕਾਂ ਦੇ ਉੱਤੇ ਖੜਿਆ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੁਲਵਿੰਦਰ ਸਿੰਘ।
ਕੀ ਕਹੋਗੇ, ਅੱਜ ਤਾਂ ਪਾਣੀ ਖੜਾ ਤੁਹਾਡਾ ਘਰ ਵੀ
ਪਾਣੀ ਬਾਰੇ ਕਹਿੰਦਾ ਦੇਖੋ ਕੋਈ ਨਿਕਾਸੀ ਨਹੀਂ। ਆਹ ਦੇਖੋ ਫੱਟੇ ਲਾ ਕੇ ਰੱਖਣੇ ਪੈਂਦੇ ਨੇ, ਪਾਣੀ ਸਾਰਾ ਅੰਦਰ ਵੜਦਾ ਆ। ਕੋਈ ਗੁਰੂ ਘਰ ਬੀਬੀਆਂ ਜਾਂਦੀਆਂ ਨੇ ਤਾਂ ਵੀ ਬੁਰਾ ਹਾਲ ਹੋਇਆ ਪਿਆ ਗਾ। ਬਿਮਾਰੀਆਂ ਫੈਲਣ ਦਾ ਇੰਨਾ ਡਰ ਆ ਇੱਥੇ, ਪੁੱਛੋ ਨਾ ਜੀ। ਬਹੁਤ ਕੋਈ ਨਿਕਾਸ ਨਹੀਂ। ਇੰਨੀਆਂ ਸਰਕਾਰਾਂ ਆ ਗਈਆਂ ਸਾਡੇ, ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਸੀਐਮ ਸਿਟੀ ਭਗਵੰਤ ਮਾਨ ਦੀ ਆ, ਉਹ ਵੀ ਕਹਿੰਦਾ ਸੀ ਮੈਂ ਐਂ ਕਰ ਦੂੰ, ਬਾਹ ਕਰ ਦੂੰ, ਹਜੇ ਤੱਕ ਉਹਨੇ ਕੁਝ ਨਹੀਂ ਕਰਿਆ। ਸਾਡੇ ਪੰਜਾਬ ਦਾ ਇੱਕ ਵੀ ਕੰਮ ਨਹੀਂ ਕਰਿਆਗਾ। ਕਹਿੰਦਾ ਮੈਂ ਐਂ ਕਰ ਦੂੰਗਾ, ਬਾਹ ਕਰ ਦੂੰਗਾ। ਆਹ ਦੇਖ ਲਓ, ਪਾਣੀ ਦਾ ਨਿਕਾਸ ਨਹੀਂ ਕਰ ਸਕਦਾ ਇੱਕ ਉਹ, ਉਹਨੇ ਹੋਰ ਕੀ ਕਰਨਾ ਹੈ?
ਪੱਕੇ ਸਮਰਥਨ ਤੋਂ ਹੱਲ ਕਰੋ।
ਇਹਦਾ ਕੋਈ ਪੱਕੇ ਸਮਰਥਨ ਤੇ ਹੱਲ ਕਰਿਆ ਜਾਵੇ ਜੀ, ਅਸੀਂ ਇਹੀ ਚਾਹੁੰਦੇ ਆ।
ਕਿੰਨੇ ਕੁ ਚਿਰ ਦੀ ਸਮੱਸਿਆ ਹੈ?
ਇਹ ਤਾਂ ਜੀ ਬਹੁਤ ਪੈਂਤੀ ਚਾਲੀ ਸਾਲ ਹੋ ਗਏ ਜੀ,
ਪਾਣੀ ਦਾ ਕੋਈ ਨਿਕਾਸ ਨਹੀਂ ਹੋਇਆ।
ਕੋਈ ਨਿਕਾਸ ਨਹੀਂ ਹੋਇਆ ਜੀ।
ਹੁਣ ਇਹ ਸਰਕਾਰ ਤੋਂ ਉਮੀਦ ਸੀ ਤੁਹਾਨੂੰ?
ਕੋਈ ਉਮੀਦ ਨਹੀਂ ਜੀ। ਆ ਜਾਂਦਾਗਾ, ਕਹਿ ਦੂੰਗਾ ਮੈਂ ਕਰਕੇ ਜਾਊਂਗਾ, ਐਂ ਕਰ ਦੂੰ, ਬਾਹ ਕਰ ਦੂੰਗਾ, ਇਹ ਤੇ ਸਾਰੇ ਤਸੀਹੇ ਦੇ ਜਾਂਦਾ, ਕੁਝ ਨਹੀਂ ਕਰਦਾ ਜੀ।
ਜਿਵੇਂ ਦੋ ਪਹੀਏ ਵਾਲੇ ਵਾਹਨ ਜਾਂਦੇ ਨੇ, ਉਹਨਾਂ ਲਈ ਤਾਂ ਬੜੀ ਸਮੱਸਿਆ ਹੋਊ।
ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ, ਕਿਸੇ ਦਾ ਮੋਟਰ ਸਕੂਟਰ ਖੜ ਜਾਂਦਾ ਜੀ, ਅਗਲਾ ਖੜ ਜਾਂਦਾ ਜਾਂ ਰੋੜ ਕੇ ਲੈ ਕੇ ਜਾਂਦਾ ਪਾਣੀ 'ਚ, ਨਾਲ ਲੇਡੀਜ਼ ਹੁੰਦੀਆਂ ਨੇ, ਬਹੁਤ ਪਰੇਸ਼ਾਨੀ ਆਉਂਦੀ ਜੀ ਲੋਕਾਂ ਨੂੰ।